ਜੇ? ਠੀਕ ਠਾਕ ਜੇ? ਤੇ ਮੈਨੂੰ ਬੜਾ ਮੈਸੇਜ ਆਇਆ, ਆਪਾਂ ਚੌਥਾ ਸ਼ਾਊਟ ਆਊਟ ਪਾਉਣ ਲੱਗੇ ਆ ਦੂਜੇ ਮਹੀਨੇ ਦੇ ਸ਼ਾਹ ਟ੍ਰੇਡਿੰਗ ਦੇ ਰਿਗਾਰਡਿੰਗ। ਐ ਨਹੀਂ ਕਿ ਤੁਹਾਡੇ ਟ੍ਰੇਡਿੰਗ 'ਚ ਪੈਸੇ ਸਟਾ ਦੇਣੇ ਆ, 100% ਗਾਰੰਟੀ ਲੈਂਦਾ ਬੰਦਾ ਆਪਣਾ, ਤੁਹਾਡਾ ਫਾਇਦਾ ਕਰਕੇ ਦੇਣਾ ਤੁਹਾਨੂੰ। ਇਹਦੀਆਂ ਜਾ ਕੇ ਸਟੋਰੀਆਂ ਚੈੱਕ ਕਰ ਲਿਓ, ਫਾਇਦਾ ਚੈੱਕ ਕਰ ਸਕਦੇ ਹੋ। ਚੌਥਾ ਸ਼ਾਊਟ ਆਊਟ ਪਾਉਣ ਦਾ ਫਾਇਦਾ ਤਾਂ ਹੀ ਆ ਕਿ ਇਹਦੇ ਰਿਵਿਊ ਬੜੇ ਜੈਨੂਇਨ ਸੀ। ਬਾਕੀ ਲੋਕਾਂ ਦੇ ਯਾਰ ਤੂੰ ਮੈਸੇਜ ਰਿਪਲਾਈ ਨਹੀਂ ਕਰਦਾ, ਬੜਾ ਮੈਸੇਜ ਆਉਂਦਾ, ਡਿਮਾਂਡ ਬੜੀ ਹੈ, ਇਹ ਗੱਲ ਕੀ ਰਿਪਲਾਈ ਨਹੀਂ ਕਰਦਾ, ਕਾਹਤੋਂ ਨਹੀਂ ਕਰਦਾ ਉਹ ਦੱਸ।
ਭਾਜੀ, ਸਾਡੇ ਤੋਂ ਮੈਸੇਜ ਹੀ ਬਹੁਤ ਆਇਆ ਤੇ ਕਿਉਂਕਿ ਅਸੀਂ ਇਕੱਲੇ ਇਕੱਲੇ ਬੰਦੇ ਦਾ ਸਿੰਗਲ ਸਿੰਗਲ ਡਾਊਟ ਕਲੀਅਰ ਕਰੀਦਾ। ਇਹਦੇ ਵਿੱਚ ਇਦਾਂ ਹੁੰਦਾ ਕਿਸੇ ਦਾ ਸਾਡੇ ਵੱਲੋਂ ਨੁਕਸਾਨ ਨਾ ਹੋਵੇ, ਇਸ ਕਰਕੇ ਅਸੀਂ ਇੱਕ ਇੱਕ ਕਰਕੇ ਸਾਰਿਆਂ ਨੂੰ ਹੈਂਡਲ ਕਰੀਦਾ ਹੈਗਾ। ਇੰਸਟੈਡ ਜਿਹੜੇ ਨਵੇਂ ਆਉਂਦੇ ਆ ਉਹਨਾਂ ਲਈ ਸੋ ਸੌਰੀ, ਕਈ ਵਾਰੀ ਰਿਪਲਾਈ ਨਹੀਂ ਹੋ ਪਾਉਂਦਾ ਜਲਦੀ।
ਹਾਂ ਹਾਂ
ਇੰਸਟੈਡ ਇਹਦੇ ਵਿੱਚ ਇਦਾਂ ਹੁੰਦਾ ਕਿ ਸਾਨੂੰ ਤੁਹਾਨੂੰ ਇੱਕ ਪ੍ਰੋਪਰ ਗਾਈਡੈਂਸ ਦੇਣੀ ਪੈਂਦੀ ਆ, ਜਿਹਦੇ ਕਰਕੇ ਤੁਸੀਂ ਇੱਕ ਆਪਣੀ ਇਨਕਮ ਜਨਰੇਟ ਕਰ ਸਕਦੇ ਆ।
ਆਪਾਂ ਟ੍ਰੇਡਿੰਗ 'ਚ ਲੋਕਾਂ ਨੂੰ ਵੱਖ ਕੀ ਕਰਦੇ ਹੋ ਉਹ ਦੱਸ।
ਟ੍ਰੇਡਿੰਗ ਦੇ ਵਿੱਚ ਇੱਕ ਤਾਂ ਭਾਜੀ ਹੁੰਦਾ ਆਪਣਾ ਮੋਸਟਲੀ ਕਿ ਲੋਕੀ ਫਰਾਡ ਬਹੁਤ ਕਰਦੇ ਆ, ਗਲਤ ਚੀਜ਼ ਦੱਸ ਕੇ ਨਾ ਆਪਣਾ ਪ੍ਰੋਫਿਟ ਕਰਾਉਂਦੇ ਤੇ ਬਟ ਇੰਸਟੈਡ ਕੀ ਹੁੰਦਾ, ਦੂਜੇ ਦਾ ਲਾਸ ਦੇਖ ਕੇ ਉਹਨਾਂ ਨੂੰ ਇਦਾਂ ਨਹੀਂ ਹੁੰਦਾ ਕਿ ਹਾਂ ਵੀ ਸਾਡਾ ਵੀ ਹੋਵੇ।
ਆਪਾਂ ਲੋਕਾਂ ਨੂੰ ਇਹ ਦੱਸਦੇ ਨੇ ਕਿ ਤੁਸੀਂ ਪੈਸੇ ਇਨਵੈਸਟ ਕਰੀ ਬੈਠੇ ਆ ਨਾ, ਆਪਾਂ ਦੱਸਦੇ ਇੰਨੇ ਵਜੇ ਕੱਢ ਲਓ, ਤੁਹਾਨੂੰ ਪ੍ਰੋਫਿਟ ਹੋਣਾ।
ਹਾਂਜੀ। ਆਬਵੀਅਸਲੀ ਭਾਜੀ, ਅਸੀਂ ਜੋ ਜਿੱਥੇ ਇਨਵੈਸਟ, ਜਿੱਥੇ ਤੁਹਾਨੂੰ ਪ੍ਰੋਫਿਟ ਹੈਗਾ ਭਾਜੀ, ਅਸੀਂ ਤੁਹਾਨੂੰ ਉਹੀ ਚੀਜ਼ ਗਾਈਡ ਕਰਾਂਗੇ। ਇੰਸਟੈਡ ਤੁਹਾਨੂੰ ਕੋਈ ਅਸੀਂ ਇਦਾਂ ਦੀ ਚੀਜ਼ ਨਹੀਂ ਗਾਈਡ ਕਰਾਂਗੇ ਜਿਹਦੇ ਵਿੱਚ ਤੁਸੀਂ ਲਾਸ 'ਚ ਜਾਓ ਤੇ ਇੰਸਟੈਡ ਸਾਨੂੰ ਬਲੇਮ ਕਰੋ, ਕਿਉਂਕਿ ਭਾਜੀ ਅਸੀਂ ਉਹ ਕੰਮ ਹੀ ਨਹੀਂ ਕਰਦੇ ਕੋਈ।
ਪਰ ਇੱਕ ਗੱਲ ਇਹਨਾਂ ਦੇ ਇਹ ਵੀ ਹੈ, ਫਾਇਦਾ ਪਹਿਲਾਂ ਨਹੀਂ ਲੈਣਾ, ਜਿੱਦਣ ਤੁਹਾਨੂੰ ਫਾਇਦਾ ਹੋਣ ਲੱਗ ਪਿਆ ਇਹਨਾਂ ਦਾ ਹਿੱਸਾ।